ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਆ ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਹੈ ਜੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਇੱਕ ਹੀ ਜਰਸੀ ਵੈੜ ਸੇਲ ਕਰਨੀ ਆ ਤੇ ਗੱਭਣ ਆ ਜੀ, ਤੇ ਹੈ ਵੀ ਮੂੰਹ ਤੋਂ ਖੀਰੀ ਆ ਜੀ। ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਹਦੀ ਡਿਟੇਲ ਲਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਲੈਂਦੇ ਆ ਦੀ ਡਿਟੇਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ, ਪਿਆਰ ਭਰੀ ਨਾਲੇ ਬਾਕੀ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਤੇ ਅੱਜ ਇੱਕ ਹੀ ਵੈੜ ਸੇਲ ਕਰਨੀ ਹੈ?
ਹਾਂਜੀ ਹਾਂਜੀ, ਇੱਕ ਹੀ ਕਰਨੀ ਹੈ ਜੀ।
ਠੀਕ ਹੈ। ਪਹਿਲਾ ਮਾਲ ਵੇਚ ਗਿਆ ਸੀ?
ਹਾਂਜੀ, ਮਾਲ ਤਾਂ ਵਿਕਦਾ ਜਾਂਦਾ ਜੀ। ਮਾਲ ਆਪਣਾ ਹੀ ਨਹੀਂ, ਟਾਈਮ ਥੋੜਾ ਜਿਹਾ ਲੱਗਾ ਨਾ, ਮਟਰਾਂ ਦੀ ਤੜਾਈ ਚੱਲਦੀ।
ਠੀਕ ਠੀਕ ਹੈ, ਠੀਕ ਹੈ। ਤੇ ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਹੁਣ ਪੰਦ ਵੀਰਾਂ ਦੇ ਉਦਾਂ ਵੀ ਆਈ ਜਾਂਦੇ। ਨਾਮ ਮੇਰਾ ਸੋਨੀ ਆ ਤੇ ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਹਾਂਜੀ, ਠੀਕ ਹੈ ਜੀ। ਪਿੰਡ ਦੱਸ ਦਿਓ ਜੀ ਆਪਣਾ।
ਪਿੰਡ ਆਪਣਾ ਭਿੰਡਰਾ, ਪੁੱਛਣਾ ਤੇ ਫੇਰ ਆ ਵੀਰਾਂ ਨੇ, ਤੇ ਮੈਂ ਕਿਹਾ ਚੱਲ ਫੋਨ ਤੇ ਦੱਸ ਦਾਂਗੇ।
ਠੀਕ ਹੈ।
ਜ਼ਿਲ੍ਹਾ ਅੰਮ੍ਰਿਤਸਰ ਆ।
ਅੱਛਾ ਜੀ।
ਹਾਂਜੀ,
ਤਹਿਸੀਲ ਬਾਬਾ ਬਕਾਲਾ।
ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ। ਵੈੜ ਚੈੱਕ ਕਰੋ ਜੀ, ਵੈੜ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਆਹ ਵੇਖੋ ਜੀ, ਜਰਸੀ ਦੇ ਵਿੱਚ ਆ ਜਾਂਦੀ ਜਰਸੀ, ਬਹੁਤ ਹੀ ਸੋਹਣੀ ਵੈੜ, ਫੇਸ ਵੀ ਬੜਾ ਚੰਗਾ ਜੀ, ਸੋਹਣਾ। ਆਹ ਵੇਖੋ ਜੀ, ਤੇ ਹਵਾਨਾ ਵੀ ਚੈੱਕ ਕਰ ਲਓ। ਆਹ ਵੇਖੋ ਜੀ। ਕਿੰਨਾ ਟਾਈਮ ਲਾਜੂ ਵੀਰ ਜੀ ਇਹ?
ਟਾਈਮ ਵੀਰੇ ਅਸੀਂ ਮਤਲਬ ਚੈੱਕ ਕਰਾਏ ਸੀ ਡਾਕਟਰ ਤੇ ਸਵਾ ਕੁ ਅੱਠ ਮਹੀਨੇ, ਅੱਠ ਮਹੀਨੇ ਤੇ ਦਸ ਦਿਨ ਕਹਿੰਦਾ ਵਾ।
ਅੱਛਾ ਜੀ।
ਅਸੀਂ ਆਪਣੇ ਘਰੇ ਵੀ ਲਿਆ ਕੇ ਚੈੱਕ ਕਰਾ ਲਈ ਸੀ।
ਠੀਕ ਹੈ ਜੀ।
ਮਹੀਨਾ ਮੰਨ ਕੇ ਚੱਲੋ ਤੁਸੀਂ, ਕभी ਕਈ ਵਾਰੀ ਡਾਕਟਰ ਵੀ ਉੱਤੇ ਥੱਲੇ ਥੋੜਾ ਬੜਾ ਹੋ ਜਾਂਦਾ ਟਾਈਮ।
ਠੀਕ ਹੈ ਜੀ, ਠੀਕ ਹੈ।
ਬਾਕੀ ਡੰਗਰ ਇਹ ਆ ਮੰਨ ਲਓ ਵੀ ਸਾਂਭਿਆ ਚੰਗਾ ਹੋਵੇ ਫੇਰ ਵੀ ਦੋ ਚਾਰ ਦਿਨ ਉੱਤੇ ਲੈ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਬਾਕੀ ਕਾਇਮ ਆ ਜਿੰਨੀ ਵੀ ਹੈਗੀ, ਚੰਗੀ ਸੋਹਣੀ।
ਕਾਇਮ ਆ, ਦੰਦਾਂ ਮੰਨ ਲਓ ਵੀ ਹੈ ਖੀਰੀ ਆ।
ਅੱਛਾ ਜੀ।
ਖੀਰੀ ਦਾ ਮਤਲਬ ਦੁੱਧ ਵਾਲੇ ਦੰਦ ਨਹੀਂ ਅਜੇ ਮੰਨ ਲਓ ਵੀ ਭੰਨੇ, ਵੀ ਥੋੜੀ ਘੱਟ ਉਮਰ 'ਚ ਹੀ।
ਠੀਕ ਹੈ ਜੀ, ਠੀਕ ਹੈ, ਸਹੀ।
ਤੇ ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ ਵਾ।
ਹਾਂਜੀ।
ਤੇ ਮਾਂ ਦਾ ਰਿਕਾਰਡ ਜਿਹਦਾ ਅਠਾਰਾਂ ਲੀਟਰ ਦਾ ਵਾ।
ਆਹ ਥਣ ਚੈੱਕ ਕਰ ਲਓ ਜੀ, ਥਣ ਬੜਾ ਸੋਹਣਾ ਲੱਗਾ, ਪੂਰਾ ਐਂ ਵਧੀਆ ਥਣ। ਠੀਕ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਆਪਾਂ ਜ਼ਿਆਦਾ ਤਾਂ ਨਹੀਂ ਕਹਿੰਦੇ, ਬਾਰਾਂ ਤੇਰਾਂ ਲੀਟਰ ਚਵਾ ਦੇ, ਦਸ ਮੰਨ ਲਏ ਕੋਈ, ਉਹ ਮੁੱਲ ਹੀ ਆਪਾਂ ਉਸ ਹਿਸਾਬ ਨਾਲ ਕਰਨਾ ਵਾ ਵੀ ਜਿਹੜਾ ਵੀਰ ਕਿਸੇ ਨੂੰ ਦੁਖੇ ਨਾ।
ਹਾਂਜੀ। ਠੀਕ ਆ, ਠੀਕ ਆ। ਤੇ ਇੱਕ ਵਾਰ ਤੋਰ ਕੇ ਦਿਖਾਉਣੇ ਮਾੜੇ, ਦੰਦ ਵੀ ਚੈੱਕ ਕਰਾ ਦਿਓ ਤੋਰਨ ਤੋਂ ਪਹਿਲਾਂ। ਆਹ ਵੇਖੋ, ਪੂਰੀ ਚੰਗੀ ਕਾਇਮ ਆ ਪੂਰੀ।
ਆ ਜੀ ਆ ਨਾ ਮੋਕੇ ਆ ਇਹਦੇ ਸੁੱਕੇ ਆ, ਉਦਾਂ ਵੀਰ ਨੇ ਇਲਾਜ ਜਿਹਦੇ ਕੋਲ ਲਿਆਂਦੀ ਉਹਨੇ ਪੂਰਾ ਕਰਾਤਾ ਵਾ।
ਅੱਛਾ, ਆਹ ਵੇਖੋ ਜੀ।
ਸੁੱਕੇ ਆ, ਝੜ ਜਾਣੇ ਆ।
ਠੀਕ ਆ,
ਮੈਂ ਵੀ ਕਈ ਨਹੀਂ ਅਗਲਾ ਮੰਨ ਲਓ ਆਖੇ ਵਿਖਾਇਆ ਨਹੀਂ ਆ, ਦੱਸੀ ਨਹੀਂ ਇਹ ਗੱਲ।
ਠੀਕ। ਮੂੰਹ ਫੜਾ ਦਿੰਦੀ ਕਿ ਨਹੀਂ?
ਮੂੰਹ ਵਿਖਾ ਵੇਖ ਲੈਨੇ
ਆਹ ਵੇਖੋ ਜੀ, ਦੰਦ ਚੈੱਕ ਕਰ ਲਓ ਜੀ।
ਆਏ ਮੰਨ ਲਓ ਵੀ ਦੁੱਧ ਵਾਲੇ ਦੰਦ ਆ ਜੀ, ਇਹ ਨਹੀਂ ਕਹਿਣ ਦੀ ਗੱਲ ਆ, ਮੈਂ ਕਿਹਾ ਵਿਖਾ ਦਈਏ।
ਇਹ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੋਰ ਦਿਓ ਵੀਰ ਜੀ ਮਾੜੀ ਜਿਹੀ ਇਹਨੂੰ, ਲੰਮੀ ਤੋਰ ਦਿਓ। ਕੱਦ ਕਾਠ ਜਿੱਦਾਂ ਕਿ ਜਰਸੀ ਆ ਨਾ ਹੁੰਦਾ ਵਾ, ਤੇ ਇਹਨੇ ਹਜੇ ਕੱਦ ਕਰਨਾ ਵਾ, ਹਜੇ ਦੁੱਧ ਵਾਲੇ ਦੰਦ ਤੋੜਦੀ ਆ ਤੇ ਗੱਭਣ ਆ ਇਹ। ਫੇਸ ਕੁਆਲਿਟੀ ਵੀ ਚੰਗੀ ਆ। ਤੇ ਬਾਕੀ ਝਾਲਰ ਤੇ ਵੀਰ ਨੇ ਦੱਸਿਆ ਕਿ ਮੋਕੇ ਹੈਗੇ ਆ ਜੀ ਇਹਦੇ। ਹਾਂ ਵੇਖੋ, ਚੱਡੀ ਚੈੱਕ ਕਰ ਲਓ ਜੀ। ਆਹ ਵੇਖੋ, ਤਾਂ ਵੀਰ ਨੂੰ ਫੋਨ ਕਰ ਲਿਓ, ਜਰਸੀ ਦੀ ਡਿਮਾਂਡ ਬੜੀ ਹੁੰਦੀ ਆ। ਠੀਕ, ਤੇ ਮਹੀਨਾ ਹੀ ਖੜੂ ਪੂਰਾ ਕਿ ਵੱਧ ਵੀ ਖੜ ਸਕਦੀ ਹੈ?
ਭਾਜੀ ਡਾਕਟਰ ਦੇ ਹਿਸਾਬ ਨਾਲ ਤੇ ਡਾਕਟਰ ਨੇ ਤੇ ਕਿਹਾ ਵੀ ਅੱਠ ਮਹੀਨੇ ਤੇ ਦਸ ਦਿਨ ਹੋ ਗਏ ਆ।
ਅੱਛਾ ਜੀ।
ਤੇ ਆਪਾਂ ਫੇਰ ਵੀ ਆਨੇ ਕੰਮ ਵੀਰ ਇਹ ਆ ਵੀ ਜੇ ਕੋਈ ਚੰਗਾ ਨਿਕਲ ਆਵੇ ਨਾ, ਉਹਦਾ ਫੋਨ ਨਹੀਂ ਚੰਗਾ ਨਿਕਲ ਆਇਆ ਤੇ ਕਰਨਾ ਵਾ, ਜੇ ਕੋਈ ਲਾਮੇ ਵਾਲਾ ਆ ਜਾਏ ਤੇ ਉਹ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤਾਂ ਕਰਕੇ ਕਿਹਾ ਵੀ ਮਹੀਨਾ ਮੰਨ ਕੇ ਚੱਲੋ, ਤਾਂ ਇਹ ਗੱਲ ਪਹਿਲਾਂ ਵੀ ਦੱਸਦੇ ਆ। ਫੇਰ ਵੀ ਸੂਬੇ ਨਾ ਕਿਤੇ ਇੱਕ ਦਿਨ ਵੀ ਇੱਕ ਪਿੱਛੇ ਦਿੱਤੇ, ਇੱਕ ਦਿਨ ਉੱਤੇ ਲੈ ਗਿਆ ਭਾਜੀ ਮੱਝ ਨਹੀਂ ਸੁੰਦੀ। ਉਹ ਮੈਂ ਸੂਪੂ ਕੀ ਮੇਰੇ ਕਿਹੜੇ ਹੱਥ ਵੱਸ ਹੁੰਦੀਆਂ ਸਾਰੀਆਂ ਗੱਲਾਂ।
ਅੱਛਾ ਜੀ। ਹਾਂਜੀ ਹਾਂਜੀ, ਜੋ ਤੁਹਾਨੂੰ ਪਿੱਛੋਂ ਦੱਸਿਆ ਉਹ ਤੁਸੀਂ ਅੱਗੇ ਦੱਸ ਦੇਣਾ ਜੀ।
ਹਾਂਜੀ।
ਠੀਕ ਹੈ, ਤੇ ਮੁੱਲ ਕਿੰਨਾ ਕਰਦੇ ਵੀਰ ਜੀ ਇਹਦਾ?
ਮੁੱਲ ਕਰਨ ਨੂੰ ਤੇ ਇਹਦਾ ਤੀਹ ਹਜ਼ਾਰ ਰੁਪਈਆ ਕਰੀ ਜਾਈਏ, ਪਰ ਅਸੀਂ ਵੀ ਹਿਸਾਬ ਨਾਲ ਲਿਆਂਦੀ ਆ।
ਹਾਂਜੀ। ਠੀਕ ਹੈ ਜੀ।
ਤੇ ਕਿਉਂਕਿ ਵੀਰ ਨੇ ਸਾਂਭ ਵੀ ਪੈਣੀ ਮਹੀਨੇ ਇੱਕ ਦੀ, ਵਿਕਣ ਨੂੰ ਤੇ ਤਿਆਰ ਹੋ ਗਏ, ਭਾਵੇਂ ਪੈਂਤੀ ਹਜ਼ਾਰ ਦੀ ਵੈੜ ਵਿਕ ਜੇ ਜਦੋਂ ਤਿਆਰ ਹੋ ਗਈ।
ਹਾਂਜੀ। ਹਾਂਜੀ ਜੀ।
ਹੁਣ ਮੁੱਲ ਕਰਦੇ ਆ ਹਾਂ ਨਾ ਕਰਾਂਗੇ ਅਠਾਈ ਹਜ਼ਾਰ, ਅਠਾਈ ਚੋਂ ਛੋੜ ਛੱਪਾ ਹੋ ਜਾਊਗਾ, ਮੌਕੇ ਤੇ ਕਰ ਦਾਂਗੇ ਮਾਣ ਤਾਣ।
ਅੱਛਾ ਜੀ। ਠੀਕ ਹੈ, ਫੋਨ ਕਰ ਲੈਣਾ। ਠੀਕ ਹੈ ਜੀ, ਫੋ
ਤੇ ਵੀਰ ਮੇਰੇ ਸਲਾਹ ਕਰਕੇ, ਕਿਉਂਕਿ ਇੱਕ ਹੁੰਦਾ ਨਾ ਵੀ ਮੁੱਲ ਨਹੀਂ ਦੱਸਿਆ ਹੁੰਦਾ ਤੇ ਫੇਰ ਸਲਾਹ ਕਰਨੀ, ਇਹਦਾ ਮੁੱਲ ਦੱਸਤਾ, ਇਹਦੇ ਥੋੜਾ ਬੜਾ ਮਾਣ ਤਾਣ ਕਰ ਦਾਂਗੇ।
ਠੀਕ ਹੈ। ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ, ਫੋਨ ਜ਼ਰੂਰ ਕਰ ਲਿਓ ਵੀਰ ਨੂੰ। ਆਹ ਜਿਹੜੇ ਆ ਮੌਕੇ ਆ ਹੈਗੇ ਅੱਗੇ ਝਾਲਰ ਤੇ। ਹਾਂਜੀ, ਤੇ ਫੋਨ ਲਾ ਲਿਓ। ਕਰਨੀ ਵੀਰ ਜੀ ਕੋਈ ਗੱਲਬਾਤ?
ਬਸ ਬਸ ਜੀ।
ਠੀਕ ਹੈ, ਵੀਡੀਓ ਸ਼ੇਅਰ ਕਰ ਦਿਓ, ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।